ਮਤਲਬ ਜਿੱਦਾਂ ਹੜ੍ਹ ਹੁੜ ਆਏ ਨੇ ਜਾਂ ਦੋ ਕਲਾਕਾਰਾਂ ਦੀਆਂ ਨੌਜਵਾਨ ਮੌਤਾਂ ਹੋਈਆਂ ਨੇ, ਉਹਨਾਂ ਦੇ ਨਾਲ ਕੁਝ ਫਰਕ ਪਿਆ ਕਸਟਮਰ?
ਫਰਕ ਤਾਂ ਪਿਆ ਜੀ ਸਾਨੂੰ।
ਕੁਝ ਕੁ ਯੂਥ ਨੂੰ ਇੱਕ ਧੱਕਾ ਲੱਗਿਆ, ਜਿਵੇਂ ਨੌਜਵਾਨ ਕਲਾਕਾਰਾਂ ਦੀ ਵੀ ਮੌਤ ਹੋ ਗਈ ਆ। ਸੋ ਕਿੱਦਾਂ ਦੀ ਇਸ ਵਕਤ ਜਿਹੜੀ ਖਰੀਦ ਫਰੋਖਤ ਉਹ ਬਾਜ਼ਾਰਾਂ ਦੇ ਵਿੱਚ ਹੋ ਰਹੀ ਹੈ?
ਇਸ ਚੀਜ਼ ਦਾ ਬਹੁਤ ਫਰਕ ਪਿਆ, ਕਿਉਂਕਿ ਜਿਹੜਾ ਹੜ੍ਹ ਆ ਗਿਆ ਉਹਦੀ ਸਥਿਤੀ ਨੇ ਬਹੁਤ ਸਾਡਾ ਮਾਹੌਲ ਬਦਲਤਾ। ਨਹੀਂ ਚੌਗਣਾ ਜਾਣਾ ਤਾਂ ਜਿਹੜਾ ਹੁਣ ਜਵੰਦਾ ਜੀ ਹੋਇਆ ਵੀਰ ਮੇਰਾ।
ਇਹ ਫਰਕ ਤਾਂ ਦੇਖੋ ਵੀਰ ਜੀ ਪੈਂਦਾ ਹੀ ਹੈ ਠੀਕ ਹੈ, ਬੜੇ ਵਧੀਆ ਬੰਦੇ ਸੀਗੇ ਉਹ ਤੇ ਆਪਾਂ ਹੀ ਫੈਨ ਸੀਗੇ ਉਹ ਬੰਦਿਆਂ ਦੇ, ਬਟ ਹੁਣ ਕਰ ਵੀ ਕੀ ਸਕਦੇ ਆ।
ਜੀ।
ਇਹਦੇ ਨਾਲ ਸਾਨੂੰ ਹੋਰ ਵੀ ਇੱਕ ਹੋਰ ਜਵਾਨ ਮਰਿਆ ਸਾਡਾ ਕੱਲ ਹੋਇਆ ਪਰਸੋਂ ਇੰਦਰ ਘੁੰਮਣਾ, ਉਹਨੇ ਸਾਨੂੰ ਹੋਰ ਵੀ ਉਹ ਕਰਤੇ ਜੀ, ਥੋੜਾ ਜ਼ਿਆਦੇ ਬਹੁਤ ਫਰਕ ਪਿਆ।
ਇੰਦਰ ਘੁੰਮਣ, ਮਤਲਬ ਫਰਕ ਪਿਆ।
ਸਾਡੀ Kurali ਚ ਪਟਾਕਾ ਮਾਰਕੀਟ ਵਾਧੂ ਆ, ਜਿਹੜੇ ਰੋਡ ਤੇ ਮਰਜ਼ੀ ਚੜ ਜਾਓ, ਸਾਰਿਆਂ ਨੇ ਅਰਦਾਸਾਂ ਵਾਧੂ ਕਰੀਆਂ ਨੇ, ਕੋਈ ਐ ਨਹੀਂ ਵੀ ਨਹੀਂ ਕਰੀ ਜਵੰਦੇ ਵੀਰ ਬਾਰੇ ਜਾਂ ਹੋਰ ਨੌਜਵਾਨਾਂ ਬਾਰੇ, ਸਭ ਨੇ ਕਰੀਆਂ ਨੇ।
ਹਾਂਜੀ ਹਾਂਜੀ।
ਔਰ ਕਸਟਮਰ ਹਿਮਾਚਲ, ਹਰਿਆਣਾ, ਕਿਤੋਂ ਕਿਤੋਂ ਪੰਜਾਬ 'ਚ ਤੁਹਾਡੇ ਸਾਹਮਣੇ ਰੋਡ ਜਮਾ ਬੁੱਕ ਹੋਏ ਹੋਏ ਆ, ਪਰ ਉਹ ਮ- ਪਰਮਾਤਮਾ ਦੇ ਹੱਥ ਆ ਵੀ ਉਹਨੇ ਦੇਣਾ ਜਾਂ ਲੈਣਾ ਉਹਦੇ ਹੱਥ 'ਚ।
ਸਤਿ ਸ਼੍ਰੀ ਅਕਾਲ, Nirpakh Post ਦੇਖ ਰਹੇ ਹੋ ਤੁਸੀਂ ਤੇ ਮੈਂ ਹਾਂ ਗੁਰਦੀਪ ਸਿੰਘ। ਤਿਉਹਾਰਾਂ ਦਾ ਟਾਈਮ ਆ, ਤਿਉਹਾਰਾਂ ਤੋਂ ਪਹਿਲਾਂ ਬਾਜ਼ਾਰਾਂ ਦੇ ਵਿੱਚ ਪੂਰੀਆਂ ਰੌਣਕਾਂ ਜਿਹੜੀਆਂ ਦੇਖਣ ਨੂੰ ਮਿਲਦੀਆਂ ਨੇ। ਸੋ ਇਸ ਵਾਰ ਦੀ ਦੀਵਾਲੀ ਤੇ ਦੁਸਹਿਰਾ ਅ, ਕਿੱਦਾਂ ਦਾ ਰਿਹਾ, ਦੀਵਾਲੀ ਕਿੱਦਾਂ ਦੀ ਰਹੇਗੀ, ਅਸੀਂ ਤੁਹਾਨੂੰ ਮਾਰਕੀਟ ਦੇ ਵਿੱਚ ਲੈ ਕੇ ਆਏ। ਮਾਰਕੀਟ ਦੇ ਵਿੱਚ ਅ, ਲੋਕ ਖਰੀਦ ਫਰੋਖਤ ਕਰਨ ਦੇ ਲਈ ਆ ਰਹੇ ਨੇ। ਇਸ ਵਾਰ ਲੋਕਾਂ ਦਾ ਖਰੀਦ ਫਰੋਖਤ ਕਰਨ ਦੇ ਲਈ ਕਿਸ ਤਰ੍ਹਾਂ ਦਾ ਰੁਝਾਨ ਹੈ, ਸੋ ਅਸੀਂ ਹੁਣ ਤੁਹਾਨੂੰ ਪਟਾਕੇ ਦੀਆਂ ਦੁਕਾਨਾਂ ਤੇ ਲੈ ਕੇ ਆਏ, ਇਹਨਾਂ ਦੇ ਨਾਲ ਗੱਲਬਾਤ ਕਰਦੇ ਹਾਂ ਕਿਸ ਤਰ੍ਹਾਂ ਅ, ਇਸ ਵਾਰ ਦਾ ਲੋਕਾਂ ਦਾ ਜਿਹੜਾ ਰੁਝਾਨ ਹੈ, ਕਿਸ ਤਰ੍ਹਾਂ ਦੀ ਜਿਹੜੀ ਖਰੀਦ ਫਰੋਖਤ ਹੋ ਰਹੀ ਹੈ। ਆਓ ਗੱਲਬਾਤ ਕਰਦੇ ਹਾਂ ਦੁਕਾਨਦਾਰਾਂ ਦੇ ਨਾਲ। ਅ, ਇਹ ਹੋਲਸੇਲ ਦੀਆਂ ਦੁਕਾਨਾਂ ਨੇ ਸਾਰੀਆਂ Kurali ਦੇ ਵਿੱਚ ਆ ਅਸੀਂ, ਸੋ ਗੱਲਬਾਤ ਕਰਦੇ ਹਾਂ। ਸਤਿ ਸ਼੍ਰੀ ਅਕਾਲ ਬਾਈ ਜੀ।
ਸਤਿ ਸ਼੍ਰੀ ਅਕਾਲ ਭਾਜੀ।
ਠੀਕ ਹੋ ਭਾਜੀ?
ਠੀਕ ਠਾਕ, ਤੁਸੀਂ ਸੁਣਾਓ ਜੀ।
ਵਧੀਆ ਭਾਜੀ। ਕਿਸ ਤਰ੍ਹਾਂ ਦਾ ਭਾਜੀ ਰੁਝਾਨ ਆ ਲੋਕਾਂ ਦਾ ਇਸ ਵਾਰ ਦੀ ਦੀਵਾਲੀ ਨੂੰ ਲੈ ਕੇ, ਕਿਉਂਕਿ ਨੌਜਵਾਨ ਦੋ ਮੌਤਾਂ ਹੋ ਚੁੱਕੀਆਂ ਨੇ, ਯੂਥ ਬਹੁਤ ਜੁੜਿਆ ਹੁੰਦਾ ਕਲਾਕਾਰਾਂ ਦੇ ਨਾਲ, ਫਿਰ ਫਲੱਡ ਵੀ ਆਏ ਨੇ, ਬਹੁਤ ਸਾਰੀਆਂ ਇਸ ਵਾਰ ਜਿਹੜੀਆਂ ਅ, ਆਫਤਾਂ ਕਹਿ ਸਕਦੇ ਆਪਾਂ, ਕੁਝ ਕੁ ਕੁਦਰਤੀ ਆਫਤਾਂ ਨੇ, ਅ, ਕੁਝ ਕੁ ਯੂਥ ਨੂੰ ਇੱਕ ਧੱਕਾ ਲੱਗਿਆ, ਜਿਵੇਂ ਨੌਜਵਾਨ ਕਲਾਕਾਰਾਂ ਦੀ ਵੀ ਮੌਤ ਹੋ ਗਈ ਆ। ਸੋ ਕਿੱਦਾਂ ਦੀ ਇਸ ਵਕਤ ਜਿਹੜੀ ਖਰੀਦ ਫਰੋਖਤ ਉਹ ਬਾਜ਼ਾਰਾਂ ਦੇ ਵਿੱਚ ਹੋ ਰਹੀ ਹੈ?
ਖਰੀਦ ਤਾਂ ਭਾਜੀ ਹੁੰਦੀ ਹੈ ਤੇ ਫਰਕ ਤਾਂ ਚਲੋ ਕੋਈ ਨੌਜਵਾਨ ਬੰਦਾ ਜਾਂਦਾ, ਫਰਕ ਤਾਂ ਹਰੇਕ ਬੰਦੇ ਨੂੰ ਪੈਂਦਾ। ਕਿਸੇ ਬੰਦੇ ਕਿਸੇ ਘਰ ਦਾ ਦੀਵਾ ਬੁਝਦਾ, ਹਰੇਕ ਬੰਦੇ ਨੂੰ ਫਰਕ ਪੈਂਦਾ ਹੀ ਪੈਂਦਾ। ਚਲੋ ਬਾਕੀ ਇੱਦਾਂ ਆ, ਤਿਉਹਾਰ ਸਾਲ ਬਾਅਦ ਆਉਂਦਾ, ਬੱਚਿਆਂ ਨੂੰ ਸ਼ੌਂਕ ਹੁੰਦਾ ਪਟਾਕਿਆਂ ਦਾ, ਤਾਂ ਬੱਚਿਆਂ ਨੂੰ ਇੱਦਾਂ ਹੁੰਦਾ ਚਲੋ ਚਲੋ ਇੱਦਾਂ ਆ ਹੁੰਦਾ ਵੀ ਜ਼ਿਆਦਾ ਵਧੀਆ ਨਹੀਂ ਤਾਂ ਥੋੜ੍ਹਾ ਬਹੁਤ ਬੰਦਾ ਐਂ ਬੱਚਿਆਂ ਕਰਕੇ ਥੋੜ੍ਹਾ ਪਟਾਕੇ ਲੈਂਦਾ ਆ ਜ਼ਰੂਰ। ਪਰ ਇੱਦਾਂ ਆ ਵੀ ਇਸ ਵਾਰੀ ਥੋੜ੍ਹੇ ਜਿਹਾ ਮਾਰਕੀਟ ਦੇ ਵਿੱਚ ਪਹਿਲਾਂ ਨਾਲੋਂ ਮੈਂ ਦੁਕਾਨਾਂ ਵੀ ਜ਼ਿਆਦਾ ਆ, ਫਰਕ ਹੈਗਾ ਥੋੜ੍ਹਾ ਜਿਹਾ ਇਸ ਵਾਰੀ।
ਜੀ। ਨਹੀਂ ਮਤਲਬ ਅਹ, ਜਿਹੜੀਆਂ ਦੁਕਾਨਾਂ ਨੇ, ਜਿਹੜੇ Kurali ਦੇ ਲੋਕਲ ਵਸਨੀਕ ਨੇ, ਉਹ ਤਾਂ ਹਰ ਸਾਲ ਹੀ ਲਾਉਂਦੇ ਨੇ, ਬਾਹਰੋਂ ਆ ਕੇ ਬੰਦਿਆਂ ਨੇ ਵੀ ਦੁਕਾਨਾਂ ਇੱਥੇ ਲਾਈਆਂ ਨੇ, ਜਿਹਦੇ ਕਰਕੇ ਤੁਹਾਨੂੰ ਫਰਕ ਪਿਆ?
ਹਾਂਜੀ, ਲਿਟਲ ਬਿਟ ਥੋੜ੍ਹੀ ਬਹੁਤੀ ਦੁਕਾਨਾਂ ਹੈਗੀਆਂ ਜਿਹੜੀਆਂ ਬਾਹਰੋਂ ਆਏ, ਜਿੱਦਾਂ ਲੁਧਿਆਣੇ ਤੋਂ ਬੰਦੇ ਆਏ ਆ, ਤਕਰੀਬਨ ਤਕਰੀਬਨ ਤਾਂ ਆਪਣੇ ਲੋਕਲ ਏਰੀਆ ਦੇ ਬੰਦੇ ਹੀ ਦੁਕਾਨਾਂ ਲਾਉਂਦੇ ਆ। ਹਾਂਜੀ।
ਸੋ ਅਹ, ਕਿਸ ਤਰ੍ਹਾਂ ਦੀ ਵੈਰਾਈਟੀ ਆ ਤੁਹਾਡੇ ਕੋਲ, ਕਿਉਂਕਿ ਸਰਕਾਰ ਇੱਕ ਪਾਸੇ ਕਹਿੰਦੀ ਹੈ ਕਿ ਪੋਲਿਊਸ਼ਨ ਰਹਿਤ ਜਿਹੜੇ ਪਟਾਕੇ ਨੇ, ਜਿਵੇਂ ਇਕੋ ਫਰੈਂਡਲੀ ਪਟਾਕੇ ਚਲਾਉਣੇ ਚਾਹੀਦੇ, ਕਿਸ ਤਰ੍ਹਾਂ ਦੀ ਆਪਣੇ ਕੋਲ ਵੈਰਾਈਟੀ ਹੈ ਜਿਹੜੀ ਤੁਸੀਂ ਲੋਕਾਂ ਨੂੰ ਇਹ- ਇਹ- ਇਸ ਦੀਵਾਲੀ ਤੇ ਜਿਹੜੀ ਸੇਲ ਕਰ ਰਹੇ ਹੋ?
ਭਾਜੀ ਆਪਣੇ ਕੋਲ ਸਾਰੇ ਤਰ੍ਹਾਂ ਦੇ ਬ੍ਰਾਂਡ ਨੇ, ਕੋਕ, ਵੈਡੀਬਲ, ਮਰਕਰੀ, ਸਾਰੇ ਤਰ੍ਹਾਂ ਦੇ ਬ੍ਰਾਂਡ ਨੇ ਆਪਣੇ ਕੋਲ। ਪੋਲਿਊਸ਼ਨ ਫਰੀ, ਤਕਰੀਬਨ ਤਕਰੀਬਨ ਸਾਰਾ ਪੋਲਿਊਸ਼ਨ ਫਰੀ ਪਟਾਕਾ ਸਾਰਾ ਆਪਣਾ।
ਸੋ ਅਹ, ਜਿਹੜੀ ਇਹ ਮਤਲਬ ਪਿੰਡਾਂ ਦੇ ਵਿੱਚੋਂ ਜਿਹੜੀ ਅਹ, ਲੋਕ ਆਉਂਦੇ ਨੇ, ਪਹਿਲਾਂ ਅਕਸਰ ਹੀ ਜਿਹੜੇ ਸ਼ਹਿਰ ਦੇ ਵਿੱਚ ਰਸ਼ ਦੇਖਣ ਨੂੰ ਮਿਲਦਾ, ਪਿੰਡਾਂ ਦੇ ਲੋਕ ਆਪ ਮੁਹਾਰੇ ਆਉਂਦੇ ਨੇ। ਹੁਣ ਰੋਡ ਦੇ ਬਾਹਰ ਵੀ ਬਹੁਤ ਸਾਰੀਆਂ ਦੁਕਾਨਾਂ ਬਾਈਪਾਸ ਤੇ ਵੀ ਚੱਲ ਗਈਆਂ ਨੇ, ਉਹਨਾਂ ਦੇ ਨਾਲ ਤੁਹਾਨੂੰ ਕੋਈ ਫਰਕ ਪਿਆ?
ਨਹੀਂ, ਸਾਨੂੰ ਕੋਈ ਫਰਕ ਨਹੀਂ ਜੀ। ਦੇਖੋ, ਹਰੇਕ ਬੰਦੇ ਨੇ ਆਪਣੇ ਆਪਣੇ ਢਿੱਡ ਵਾਸਤੇ ਕਮਾਉਣਾ।
ਬਿਲਕੁਲ।
ਦੇਖੋ, ਮਹਾਰਾਜ ਸਭ ਵਾਸ- ਸਭ ਨੂੰ ਦੇਵੇ।
ਜੀ।
ਜਿਹੜੇ ਚਾਹੇ ਮਾਰਕੀਟ 'ਚ ਬੈਠੇ, ਚਾਹੇ ਬਾਹਰ ਬੈਠੇ ਹੈ, ਜਿਨ੍ਹਾਂ ਬੰਦਿਆਂ ਨੇ ਪੈਸਾ ਪਾ- ਪੈਸਾ ਲਾਇਆ ਤਾਂ ਉੱਪਰ ਵਾਲਾ ਸਭ ਨੂੰ ਦੇਵੇ।
ਬਿਲਕੁਲ ਸਹੀ ਹੈ।
ਹਾਂਜੀ।
ਸੋ ਅ, ਦੇਖ ਸਕਦੇ ਹੋ ਤੁਸੀਂ ਅ, ਕਾਫੀ ਸਾਰੀ ਵੈਰਾਈਟੀ ਹੈ। Kurali ਹੈ ਜਿਹੜਾ ਇਹ ਇਹ ਪਟਾਕਿਆਂ ਦੇ ਲਈ ਜਾਂ ਦੀਵਾਲੀ ਦੇ ਵਿੱਚ ਜਿਹੜੇ ਵੀ ਇਹ ਚੀਜ਼ਾਂ ਆਤਿਸ਼ਬਾਜ਼ੀਆਂ ਹੋਣ, ਚਾਹੇ ਫੁੱਲਝੜੀ ਹੈ, ਜੋ ਵੀ ਜਿਹੜਾ ਸ- ਅ, ਪਟਾਕੇ ਚਲਾਏ ਜਾਂਦੇ ਨੇ, ਉਹਨਾਂ ਲਈ ਗੜ੍ਹ ਮੰਨਿਆ ਜਾਂਦਾ। Kurali ਦੇ ਵਿੱਚ ਬਹੁਤ ਦੂਰੋਂ ਦੂਰੋਂ ਲੋਕ ਜਿਹੜੇ ਖਰੀਦ ਫਰੋਖਤ ਕਰਨ ਦੇ ਲਈ ਆਉਂਦੇ ਨੇ। ਸੋ ਦੇਖ ਸਕਦੇ ਹੋ ਤੁਸੀਂ, ਵੈਰਾਈਟੀ ਪੂਰੀ ਬਾਈ ਹੁਣਾਂ ਦੇ ਕੋਲੇ ਅਵੇਲੇਬਲ ਹੈ। ਤੁਸੀਂ ਕਿਸੇ ਵੀ ਤਰ੍ਹਾਂ ਦੇ ਪਟਾਕੇ, ਆਤਿਸ਼ਬਾਜ਼ੀ, ਚੱਕਿਆ, ਅਨਾਰ ਜਾਂ ਹੋਰ ਬਹੁਤ ਸਾਰੇ ਜਿਹੜੇ ਪਟਾਕੇ ਹੁੰਦੇ ਨੇ, ਤੁਸੀਂ ਖਰੀਦ ਸਕਦੇ ਹੋ ਤੇ ਹੋਲਸੇਲ ਰੇਟ ਤੇ ਤੁਹਾਨੂੰ ਜਿਹੜੀਆਂ ਚੀਜ਼ਾਂ ਇੱਥੋਂ ਮਿਲ ਜਾਣਗੀਆਂ। ਸੋ ਹਰ ਸਾਲ ਬਾਈ ਇਸ ਤਰ੍ਹਾਂ ਅ, ਜਿਹੜੇ ਇਹ ਸਟਾਲ ਵਗੈਰਾ ਲਾਉਂਦੇ ਆ, ਇਹਨਾਂ ਦੇ ਕੋਲੇ ਬਹੁਤ ਸਾਰੀ ਵੈਰਾਈਟੀ ਹੈ, ਤੁਸੀਂ ਆ ਕੇ ਇੱਥੇ ਖਰੀਦ ਸਕਦੇ ਹੋ। ਸੋ ਹੋਰ ਵੀ ਅਸੀਂ ਮਾਰਕੀਟ ਦੇ ਵਿੱਚ ਤੁਹਾਨੂੰ ਅੱਗੇ ਵੀ ਲੋਕਾਂ ਦੇ ਨਾਲ ਮਿਲਵਾਉਂਦੇ ਆ। ਸੋ ਮਾਰਕੀਟਾਂ ਬਹੁਤ ਜਿਹੜੀਆਂ ਲੱਗੀਆਂ ਹੋਈਆਂ ਨੇ, ਕਿੱਦਾਂ ਦਾ ਰੁਝਾਨ ਆ ਲੋਕਾਂ ਦਾ ਇਸ ਵਾਰ ਪਟਾਕਿਆਂ ਨੂੰ ਖਰੀਦਣ ਨੂੰ ਲੈ ਕੇ? ਸੋ ਬਾਈ ਇੱਥੇ ਬੈਠੇ ਨੇ, ਨਾਲ ਗੱਲਬਾਤ ਕਰਦੇ ਆ। ਬਾਈ, ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੀ ਦੀਵਾਲੀ ਨੂੰ, ਕਿਸ ਤਰ੍ਹਾਂ ਜਿਹੜੀ ਰੌਣਕ ਹੈ ਬਾਜ਼ਾਰਾਂ ਦੇ ਵਿੱਚ, ਕੋਈ ਫਰਕ ਪਿਆ ਪਹਿਲਾਂ ਦੀਆਂ ਦੀਵਾਲੀਆਂ ਤੋਂ ਇਸ ਵਾਰੀ?
ਬਹੁਤ ਜ਼ਿਆਦਾ ਜੀ। ਸਾਡੇ Kurali ਦੇ ਵਿੱਚ ਚਾਰ ਕਿਲੋਮੀਟਰ ਇੱਧਰ, ਚਾਰ ਕਿਲੋਮੀਟਰ ਇੱਧਰ ਨੂੰ, ਜਿੱਧਰ ਨੂੰ ਮਰਜ਼ੀ ਲੰਘ ਜਾਓ ਜੀ, ਇੰਨੀ ਕੁ ਪਟਾਕਾ ਮਾਰਕੀਟ ਬਣ ਗਈ। ਜਿਵੇਂ ਰੋਪੜ ਦਾ ਰੂਪਨਗਰ ਬਣਿਆ, ਜ਼ਿਲ੍ਹਾ ਦੁਬਾਰਾ ਨਾਮ ਚੇਂਜ ਹੋ ਗਿਆ, ਐਕਣਾ ਕਿਸੇ ਦਿਨ Kurali ਦਾ ਵੀ ਨਾਮ ਚੇਂਜ ਹੋ ਜਾਣਾ। ਸਾਡੀ Kurali 'ਚ ਪਟਾਕਾ ਮਾਰਕੀਟ ਵਾਧੂ ਆ, ਜਿਹੜੇ ਰੋਡ ਤੇ ਮਰਜ਼ੀ ਚੜ੍ਹ ਜਾਓ।
ਹਾਂਜੀ ਹਾਂਜੀ।
ਔਰ ਕਸਟਮਰ ਹਿਮਾਚਲ, ਹਰਿਆਣਾ, ਕਿਤੋਂ ਕਿਤੋਂ ਪੰਜਾਬ 'ਚ ਤੁਹਾਡੇ ਸਾਹਮਣੇ ਰੋਡ ਜਮਾ ਬੁੱਕ ਹੋਏ ਹੋਏ ਆ, ਲੰਘਣੇ ਨੂੰ ਕੋਈ ਰਸਤਾ ਨਹੀਂ ਹੈਗਾ।
ਠੀਕ ਹੈ ਜੀ।
ਇੰਨਾ ਕਾ ਕਿ Kurali ਦੇ ਵਿੱਚ ਕਹਿਣ ਦੀ ਤਾਂ ਗੱਲੇ ਕੋਈ ਨਹੀਂ ਹੈਗੀ ਜੀ।
ਬਿਲਕੁਲ।
ਨਾ ਕਿ ਲੁਧਿਆਣਾ, ਨਾ ਕਿ ਸਮਰਾਲਾ, ਨਾ ਚੰਡੀਗੜ੍ਹ, ਜਿੰਨਾ Kurali 'ਚ ਪਟਾਕਾ ਹੈ ਉਰੇ ਉਹ ਚੌਗਣਾ ਮਾਲ ਪਿਆ ਉਹਨਾਂ ਨਾਲੋਂ।
ਠੀਕ ਹੈ। ਨਹੀਂ, ਇਸ ਵਾਰ ਜਿੱਦਾਂ ਹੁਣ ਅ, ਦੋ ਨ-
ਇਸ ਵਾਰ ਤਾਂ ਜੀ ਸਾਡੇ ਕੋਲ ਇੰਨਾ ਕੁ ਜ਼ੋਰ ਆ ਕਿ ਰੋਡ ਵੀ ਬਲੌਕ ਹੋ ਰਹੇ ਆ। ਸਾਡੇ ਦੁਕਾਨਾਂ ਦੇ ਅੰਦਰ ਜਾ ਕੇ ਦੇਖ ਲਓ, ਵੜ ਲਓ, ਹਰੇਕ ਦੁਕਾਨ ਤੇ ਸਾਨੂੰ ਚਾਲੀ ਪੰਜਾਹ ਕਸਟਮਰ ਨਾਰਮਲ ਮਿਲਣਗੇ। ਅੱਗੇ ਦਸ ਵੀਹ ਹੁੰਦੇ ਆ, ਐਤਕੀ ਉਹਦੇ ਨਾਲੋਂ ਡਬਲ ਹੋਇਆ ਹੋਇਆ ਕੰਮ।
ਕਸਟਮਰ ਲਈ ਕੀ ਰੇਟ ਚੱਲ ਰਿਹਾ? ਰੇਟ ਇਸ ਵਾਰ ਹਾਈ ਹੈ ਜਾਂ?
ਹੋਰ ਸੇਲ ਆ ਜੀ, ਹੋਲਸੇਲ ਆ, ਹੋਲਸੇਲ ਆ। ਹਰ ਇੱਕ ਦੁਕਾਨ ਦਾ ਹੋਲਸੇਲ ਮਾਲ ਮਿਲੂਗਾ, ਕੋਈ ਥੋਕ ਰੇਟ ਨਹੀਂ ਮਾਲ ਮਿਲ ਰਿਹਾ, ਹਰੇਕ ਨੂੰ ਇਹ ਹੋਲਸੇਲ 'ਚ ਮਿਲਣਾ ਤੁਹਾਨੂੰ। ਕੋਈ ਵੀ ਕਸਟਮਰ ਆ ਜਾਵੇ, ਕੋਈ ਨਾਰਮਲ ਕਸਟਮਰ ਆਉਂਦਾ ਜਾਂ ਹੈਵੀ ਆਉਂਦਾ, ਉਹਨੂੰ ਸਾਰੇ ਵਾਸਤੇ ਹੋਲਸੇਲ 'ਚ ਮਾਲ ਮਿਲੂਗਾ ਤੁਹਾਨੂੰ ਇੱਥੇ। ਹਾਂਜੀ।
ਮਤਲਬ ਜਿੱਦਾਂ ਹੜ੍ਹ ਹੁੜ ਆਏ ਨੇ ਜਾਂ ਦੋ ਕਲਾਕਾਰਾਂ ਦੀਆਂ ਨੌਜਵਾਨ ਮੌਤਾਂ ਹੋਈਆਂ ਨੇ, ਉਹਨਾਂ ਦੇ ਨਾਲ ਕੁਝ ਫਰਕ ਪਿਆ ਕਸਟਮਰ ਨੂੰ?
ਫਰਕ ਤਾਂ ਪਿਆ ਜੀ, ਸਾਨੂੰ ਇਸ ਚੀਜ਼ ਦਾ ਬਹੁਤ ਫਰਕ ਪਿਆ, ਕਿਉਂਕਿ ਜਿਹੜਾ ਹੜ੍ਹ ਆ ਗਿਆ ਉਹਦੀ ਸਥਿਤੀ ਨੇ ਬਹੁਤ ਸਾਡਾ ਮਾਹੌਲ ਬਦਲਤਾ। ਨਹੀਂ ਚੌਗਣਾ ਜਾਣਾ ਤਾਂ ਜਿਹੜਾ ਹੁਣ ਜਵੰਦਾ ਜੀ ਹੋਇਆ ਵੀਰ ਮੇਰਾ, ਇਹਦੇ ਨਾਲ ਸਾਨੂੰ ਹੋਰ ਵੀ ਇੱਕ ਹੋਰ ਜਵਾਨ ਮਰਿਆ ਸਾਡਾ ਕੱਲ ਹੋਇਆ ਪਰਸੋਂ ਇੰਦਰ ਘੁੰਮਣਾ, ਉਹਨੇ ਸਾਨੂੰ ਹੋਰ ਵੀ ਉਹ ਕਰਤੇ ਜੀ ਥੋੜਾ।
ਬਿਲਕੁਲ, ਇੰਦਰ ਘੁੰਮਣ।
ਫਰਕ ਪਿਆ?
ਜ਼ਿਆਦਾ ਬਹੁਤ ਫਰਕ ਪਿਆ, ਥੋੜਾ ਨਹੀਂ ਹੈਗਾ।
ਠੀਕ ਹੈ ਜੀ।
ਹਾਂਜੀ।
ਸੋ ਕੀ ਸੁਨੇਹਾ ਦੇਣਾ ਚਾਹੋਗੇ ਲੋਕਾਂ ਨੂੰ ਇਸ ਵਾਰ?
ਇਹ ਵੀਰ ਜੀ, ਹੁਣ ਆਪਾਂ ਤਾਂ ਇਹੀ ਕਹੂੰਗੇ ਵੀ ਉਹਨਾਂ ਦਾ ਵੀ ਦੁੱਖ ਪ੍ਰਗਟ ਕਰੋ, ਉਹਨਾਂ ਨਾਲ ਅਸੀਂ ਦੁੱਖ ਬਣਾਏਂਗੇ ਤਾਂ ਸਾਡਾ ਵੀ ਉਹ ਚੱਲਦਾ ਰਹੂਗਾ ਨਾ ਸਰਕਲ। ਅਸੀਂ ਸਾਰਿਆਂ ਦਾ ਸਰਕਲ ਸਾਂਝਾ ਲੈ ਕੇ ਚੱਲੇਗੇ, ਸਾਰਿਆਂ ਨੇ ਰੋਟੀ ਖਾਣੀ ਆ, ਹਰੇਕ ਦੇ ਬਾਲ ਬੱਚੇ ਆ, ਕੋਈ ਇਹ ਤਾਂ ਹੈ ਨਹੀਂ ਵੀ ਆਪਾਂ ਸਾਰਿਆਂ ਦਾ ਦੁੱਖ ਪ੍ਰਗਟ ਕਰਕੇ ਚੱਲੀਏ ਤਾਂ ਮਾਰਕੀਟ 'ਚ ਵੀ ਚੰਗਾ ਹਾਲ ਰਹੂ, ਉਹਨਾਂ ਨਾਲ ਵੀ ਸਾਡਾ ਦੁੱਖ ਸਾਂਝਾ ਹੁੰਦਾ ਰਹੂਗਾ। ਉਹਨਾਂ ਦੇ ਬੱਚੇ ਸਾਡੇ ਬੱਚੇ ਆ, ਇਹ ਸਾਡੇ ਬੱਚੇ ਉਹਨਾਂ ਦੇ ਬੱਚੇ ਆ, ਹਨਾ ਜੀ। ਅਸੀਂ ਇਹ ਰਲ ਮਿਲ ਕੇ ਹੀ ਚਲਾ ਰਹੇ ਆ। ਦੁੱਖ ਸਾਰਿਆਂ ਨੂੰ ਸਾਰਿਆਂ ਨੂੰ ਬੜਾ ਹੈ। ਜਿਹੜੇ ਆ ਦੋ ਤਿੰਨ ਸਾਡੇ ਜਵਾਨ ਮੌਤਾਂ ਹੋਈਆਂ, ਇਹ ਸਾਰਿਆਂ ਨਾਲੋਂ ਬੜਾ ਦੁੱਖ ਹੈ ਸਾਨੂੰ ਲੱਗਿਆ। ਅਸੀਂ ਅਰਦਾਸਾਂ ਵੀ ਬਹੁਤ ਕਰੀਆਂ ਨੇ, ਹਰ ਇੱਕ ਸ਼ਹਿਰ 'ਚ ਹੋਈਆਂ, ਹਰ ਇੱਕ ਪਿੰਡ 'ਚ ਹੋਈਆਂ, ਹਰ ਇੱਕ ਕਸਬੇ 'ਚ ਹੋਈਆਂ, ਸਾਰਿਆਂ ਨੇ ਅਰਦਾਸਾਂ ਵਾਧੂ ਕਰੀਆਂ ਨੇ, ਕੋਈ ਐ ਨਹੀਂ ਵੀ ਨਹੀਂ ਕਰੀ। ਜਵੰਦੇ ਵੀਰ ਬਾਰੇ ਜਾਂ ਦੋ ਨੌਜਵਾਨਾਂ ਬਾਰੇ ਸਭ ਨੇ ਕਰੀਆਂ ਨੇ, ਪਰ ਉਹ ਮ- ਪਰਮਾਤਮਾ ਦੇ ਹੱਥ ਆ ਵੀ ਉਹਨੇ ਦੇਣਾ ਜਾਂ ਲੈਣਾ ਉਹਦੇ ਹੱਥ 'ਚ ਹੈ।
ਆਪਣੇ ਕੋਲ ਵੈਰਾਈਟੀ ਨੂੰ ਲੈ ਕੇ ਜੇਕਰ ਗੱਲ ਕਰੀਏ, ਕਿੰਨੇ ਤਰ੍ਹਾਂ ਦੀ ਵੈਰਾਈਟੀ ਹੈ ਆਪਣੇ ਕੋਲ?
ਵੈਰਾਈਟੀਆਂ ਤਾਂ ਜੀ ਆਪਣੇ ਕੋਲ ਵਾਧੂ ਪਈਆਂ, ਜਿੰਨਾ ਸੇਵਾ ਕਾਸ਼ੀ 'ਚ ਮਾਲ ਤਿਆਰ ਹੋ ਰਿਹਾ ਹੈ, ਸਾਰੇ ਇੱਕ ਵੈਰਾਈਟੀ ਆਪਣੇ ਕੋਲ ਪਈ ਹੈ। ਹਾਂ ਜੀ, ਕੋਈ ਇਹ ਨਹੀਂ ਹੈਗਾ ਵੀ ਇੱਥੇ ਨਹੀਂ ਮਾਲ ਆ ਨਹੀਂ ਮਿਲਦਾ, ਉਹ ਨਹੀਂ ਮਿਲਦਾ। ਕਸਟਮਰ ਦੀ ਚੁਆਇਸ ਹਰ ਇੱਕ ਪਈ ਆ ਆਪਣੇ ਕੋਲ। ਹਾਂਜੀ।
ਮਤਲਬ ਇਹ ਜਿਹੜੇ ਪੋਲਿਊਸ਼ਨ ਫ੍ਰੀ ਪਟਾਕੇ ਵੀ ਨੇ, ਜਿਹੜੇ ਇਕੋ ਫਰੈਂਡਲੀ ਨੇ,
ਹਾਂਜੀ ਹਾਂਜੀ, ਹਰ ਇੱਕ ਫ੍ਰੀ ਵੀ ਹੈਗਾ ਪ੍ਰਦੂਸ਼ਣ ਚ ਤੇ ਪ੍ਰਦੂਸ਼ਣ ਵਾਲੇ ਵੀ ਹੈਗੇ ਆ। ਹਾਂਜੀ, ਕੁਆਲਿਟੀਆਂ ਵਧੀਆ ਤੋਂ ਵਧੀਆ ਪਈ, ਹਰ ਇੱਕ ਕੁਆਲਿਟੀ ਪਈ ਆ, ਕੋਈ ਇਹ ਨਹੀਂ ਹੈਗਾ, ਬੱਚਿਆਂ ਦੀ ਵੀ ਹੈਗੀ, ਲੇਡੀਜ਼ ਹੈਗੀ ਆ, ਅਹ ਬਜ਼ੁਰਗਾਂ ਵਾਲੀ ਵੀ ਹੈਗੀ ਆ, ਹਰ ਇੱਕ ਬ੍ਰਾਂਡ ਆਪਣੇ ਕੋਲ ਪਏ ਆ।
ਮਤਲਬ ਹਰ ਤਰ੍ਹਾਂ ਦੀ ਕੁਆਲਿਟੀ।
ਹਾਂਜੀ।
ਤਾਂ ਸੁਣਿਆ ਤੁਸੀਂ ਵੀਰ ਨੇ ਕਿਹਾ ਕਿ ਸਾਨੂੰ ਉਹਨਾਂ ਦੋ ਨੌਜਵਾਨ ਮੌਤਾਂ ਦਾ ਵੀ ਬੜਾ ਦੁੱਖ ਹੈ, ਪਰ ਅ, ਅਸੀਂ ਆਪਣੀ ਅ, ਜਗ੍ਹਾ ਇਹ ਵੀ ਗੱਲ ਕਹਿੰਦੇ ਆ ਕਿ ਉਹ ਜਿਹੜੀ ਨੌਜਵਾਨ ਮੌਤਾਂ ਉਹਨਾਂ ਦਾ ਬਹੁਤ ਜ਼ਿਆਦਾ ਦੁੱਖ ਹੈ, ਪਰ ਜਿਹੜੀ ਦੀਵਾਲੀ ਹੈ ਇਹ ਸਾਲ ਦੇ ਵਿੱਚ ਇੱਕ ਵਾਰੀ ਆਉਂਦੀ ਹੈ। ਦੀਵਾਲੀ ਵੀ ਜ਼ਰੂਰ ਹੈ ਜਿਹੜੀ ਮਨਾਉਣੀ ਚਾਹੀਦੀ, ਪਰ ਉਹਨਾਂ ਦਾ ਵੀ ਕਿਤੇ ਨਾ ਕਿਤੇ ਸਾਨੂੰ ਦੁੱਖ ਹੈ। ਮਾਰਕੀਟ ਦੇ ਵਿੱਚ ਬਹੁਤ ਜ਼ਿਆਦਾ ਫਰਕ ਪਿਆ ਵੀ ਹੈ, ਪਰ ਜਿਹੜੇ ਤਿਉਹਾਰ ਮਨਾਉਣ ਵਾਲੇ ਨੇ ਜਾਂ ਹੋਰ ਸਟੇਟਾਂ ਦੇ ਨੇ, ਅਦਰ ਸਟੇਟਾਂ ਦੇ, ਉਹ ਹੁਮ ਹਮਾ ਕੇ ਪਹੁੰਚ ਰਹੇ ਨੇ, ਤਾਂ ਬਾਜ਼ਾਰਾਂ ਦੇ ਵਿੱਚ ਲਗਾਤਾਰ ਖਰੀਦ ਫਰੋਖਤ ਹੈ ਜਿਹੜੀ ਚੱਲ ਰਹੀ ਹੈ। ਸੋ ਬਹੁਤ ਦੂਰ ਦਰਾਡੇ ਤੋਂ ਬਾਈ ਆਏ ਹੋਏ ਨੇ ਖਰੀਦ ਕਰਨ ਦੇ ਲਈ ਪਟਾਕਿਆਂ ਦੀ। ਸੋ ਗੱਲਬਾਤ ਕਰਦੇ ਆ। ਬਾਈ, ਕਿੱਥੋਂ ਆਏ ਹੋ?
दिल्ली।
ਦਿੱਲੀ ਤੋਂ। ਸਪੈਸ਼ਲ ਪਟਾਕੇ ਲੈਣ ਦੇ ਲਈ?
हाँ जी भाई।
ਮਤਲਬ ਹੈਗੇ ਵਸਨੀਕ ਦਿੱਲੀ ਤੋਂ ਜਾਂ ਇੱਥੇ ਰਹਿੰਦੇ ਹੋ ਕਿਤੇ?
नहीं नहीं नहीं, मैं तो दिल्ली से ही आया हूँ स्पेशली लेने के लिए।
ਪਟਾਕੇ ਲੈਣੇ ਕੇ ਲਈ?
हाँ जी।
ਠੀਕ ਹੈ। ਸੋ ਕਿੱਦਾਂ ਦਾ ਇੱਥੇ ਲੱਗਿਆ ਕਿ ਤੁਹਾਨੂੰ?
बहुत बहुत बढ़िया, बहुत बढ़िया एक्सपीरियंस था।
ਠੀਕ ਹੈ।
स्पेशली मेरे नोन है यहाँ पे चंडीगढ़ के, तो इसलिए आया था मैं यहाँ पे।
ਠੀਕ ਹੈ। ਰੇਟ ਨੂੰ ਲੈ ਕੇ ਕਿੱਦਾਂ ਦੀ?
ठीक है भाई, मतलब कंपैरेटिवली अगर मैं कहीं और से कंपेयर करूँ तो यहाँ बहुत बढ़िया है।
ਨਹੀਂ, ਆਪਣੀ ਤੁਸੀਂ ਰਿਟੇਲ ਦੇ ਵਿੱਚ ਵੇਚਣ ਲਈ ਲੈ ਕੇ ਜਾ ਰਹੇ ਹੋ ਜਾਂ ਆਪਣੇ ਵਾਸਤੇ?
पर्सनल पर्सनल यूज़ के लिए।
ਪਰਸਨਲ ਦੀਵਾਲੀ?
हाँ जी हाँ जी हाँ जी।
ਸੋ ਠੀਕ ਹੈ, ਕਿੱਦਾਂ ਦਾ ਵਧੀਆ ਲੱਗਿਆ?
बहुत बहुत बढ़िया जी।
ਠੀਕ ਹੈ। ਸੋ ਅ, ਦੇਖ ਸਕਦੇ ਹੋ ਤੁਸੀਂ ਦਿੱਲੀ ਤੱਕ ਇੱਥੋਂ ਜਿਹੜੇ ਵੀਰ ਨੇ ਉਹ ਖਰੀਦ ਫਰੋਖਤ ਜਿਹੜੀ ਕਰ ਰਹੇ ਨੇ, ਪਟਾਕੇ ਲੈਣ ਆਏ ਨੇ। ਅ, ਰੇਟ ਵੀ ਬਹੁਤ ਵਾਜਬ ਨੇ ਇਹਨਾਂ ਦੇ। ਸੋ ਗੱਲਬਾਤ ਕਰਦੇ ਆ ਦੁਕਾਨਦਾਰ ਬਾਈਆਂ ਦੇ ਨਾਲ ਵੀ ਇਹ ਕਿਸ ਤਰ੍ਹਾਂ ਦਾ ਇਸ ਵਾਰ ਜਿਹੜਾ ਰੁਝਾਨ ਆ, ਕਿਸ ਤਰ੍ਹਾਂ ਲੋਕ ਇਸ ਵਾਰ ਦੀ ਜਿਹੜੀ ਦੀਵਾਲੀ ਨੂੰ ਦੇਖਦੇ। ਸੋ ਗੱਲਬਾਤ ਕਰਦੇ ਆ, ਵੀਰ ਸਾਡਾ ਮੌਜੂਦ ਹੈ। ਬਾਈ, ਕਿਵੇਂ ਹੋ ਜੀ?
ਵਧੀਆ ਵੀਰ ਜੀ, ਵਧੀਆ।
ਅ, ਤੇ ਕਿਸ ਤਰ੍ਹਾਂ ਦੇਖਦੇ ਹੋ ਇਸ ਵਾਰ ਦੀ ਦੀਵਾਲੀ ਨੂੰ, ਕਿਉਂਕਿ ਇਹ ਦੋ ਨੌਜਵਾਨ ਮੌਤਾਂ ਵੀ ਹੋਈਆਂ ਨੇ, ਯੂਥ ਉਹਨਾਂ ਨੂੰ ਬਹੁਤ ਵਧੀਆ ਤਰੀਕੇ ਨਾਲ ਸੁਣਦਾ ਸੀ, Rajvir Jawanda ਹੋ ਗਿਆ, ਬਰਿੰਦਰ ਘੁੰਮਣ ਹੋ ਗਿਆ।
ਫੈਨ ਸੀ ਵੀਰੇ।
ਉਹਨਾਂ ਦੇ।
ਠੀਕ ਹੈ ਜੀ। ਤਾਂ ਕਿਸ ਤਰ੍ਹਾਂ ਦਾ ਇਸ ਵਾਰ ਰੁਝਾਨ ਹੈ, ਕੋਈ ਇਹ, ਫਰਕ ਪਿਆ ਤੁਹਾਡੇ ਬਿਜ਼ਨਸ ਨੂੰ ਜਾਂ ਇਸ ਵਾਰ ਦੀ ਦੀਵਾਲੀ ਨੂੰ ਕਿੱਦਾਂ ਦੇਖਦੇ ਹੋ?
ਨਹੀਂ, ਫਰਕ ਤਾਂ ਦੇਖੋ ਵੀਰ ਜੀ ਪੈਂਦਾ ਹੀ ਹੈ।
ਜੀ।
ਠੀਕ ਹੈ, ਬੜੇ ਵਧੀਆ ਬੰਦੇ ਸੀਗੇ ਉਹ ਤੇ ਆਪਾਂ ਵੀ ਫੈਨ ਸੀਗੇ ਉਹ ਬੰਦਿਆਂ ਦੇ, ਬਟ ਹੁਣ ਕਰ ਵੀ ਕੀ ਸਕਦੇ ਆ, ਠੀਕ ਹੈ ਨਾ ਜੀ।
ਬਿਲਕੁਲ।
ਬਾਕੀ ਇਹੀ ਕਹਿਣਾ ਚਾਹੁੰਦੇ ਆ ਵੀ ਚਲੋ ਜੋ ਵੀ ਹੋਇਆ ਬਹੁਤ ਮਾੜਾ ਹੋਇਆ ਜੀ।
ਜੀ ਜੀ।
ਬਸ ਜੀ, ਹੋਰ
ਕਿਸ ਤਰ੍ਹਾਂ ਦੀ ਭਾਜੀ ਤੁਹਾਡੇ ਕੋਲ ਵੈਰਾਈਟੀ ਹੈ ਇਹ ਜਿਹੜੇ ਮਤਲਬ ਹਰ ਤਰ੍ਹਾਂ ਦੇ ਕੋਈ ਅਹ ਜਿਵੇਂ ਆਪਾਂ ਸਰਕਾਰ ਕਹਿੰਦੀ ਹੈ ਕਿ ਪੋਲਿਊਸ਼ਨ ਰਹਿਤ ਆਪਾਂ ਜਿਹੜੀ ਦੀਵਾਲੀ ਆ ਮਨਾਉਣ ਦੀ ਕੋਸ਼ਿਸ਼ ਕਰ ਰਹੇ ਹਾਂ, ਤੁਹਾਡੇ ਕੋਲ ਪੋਲਿਊਸ਼ਨ ਰਹਿਤ ਪਟਾਕੇ ਵੀ ਹੈ?
ਵੈਰਾਈਟੀ ਸਾਰੀ ਹੈ ਜੀ। ਹਾਂਜੀ ਹਾਂਜੀ ਹਾਂਜੀ, ਗ੍ਰੀਨ ਫਾਇਰ ਵਰਕਸ ਹੈ ਜੀ, ਕੋਈ ਦਿੱਕਤ ਵਾਲੀ ਗੱਲ ਨਹੀਂ।
ਠੀਕ ਹੈ ਜੀ। ਕਿਹੜੀ ਕਿਹੜੀ ਵੈਰਾਈਟੀ ਅਵੇਲੇਬਲ ਹੈ ਜੀ?
ਸਾਰੀ ਵੈਰਾਈਟੀ ਹੈ ਵੀਰ ਜੀ, ਜੋ ਤੁਸੀਂ ਮੰਗੋਗੇ ਦੇ ਦਾਂਗੇ, ਹਰ ਤਰ੍ਹਾਂ ਦੀ ਵੈਰਾਈਟੀ।
ਹਰ ਤਰ੍ਹਾਂ ਦੀ ਵੈਰਾਈਟੀ। ਇਹ ਕਿੱਥੋਂ ਕਿੱਥੋਂ ਕਸਟਮਰ ਜਿਹੜਾ ਤੁਹਾਡੇ ਤੋਂ ਪਰਚੇਜ ਕਰਨ ਦੇ ਲਈ ਆਉਂਦਾ ਜੀ?
ਇਹ ਵੀਰ ਜੀ ਦੇਖੋ, ਦਿੱਲੀ ਤੋਂ ਆਏ ਆ ਸਾਡੇ ਕੋਲ, ਚੰਡੀਗੜ੍ਹ, ਦਿੱਲੀ ਜੀ, ਮੋਹਾਲੀ ਤੇ ਹਿਮਾਚਲ ਤੋਂ ਜੀ, ਉੱਧਰੋਂ ਵੀ ਆ ਰਹੇ ਲੋਕ।
ਮਤਲਬ ਕੋਈ ਇਹ, ਜ਼ਿਆਦਾ ਵੱਡਾ ਖਾਸ ਫਰਕ ਤਾਂ ਨਹੀਂ ਪਿਆ ਮਾਰਕੀਟ ਦੇ ਵਿੱਚ, ਵਧੀਆ ਚੱਲ ਰਹੀ ਫਿਰ?
ਹਾਂਜੀ ਹਾਂਜੀ, ਠੀਕ ਹੈ ਜੀ।
ਔਰ ਕੀ ਸੁਨੇਹਾ ਦੇਣਾ ਚਾਹੋਗੇ ਇਸ ਵਾਰ ਲੋਕਾਂ ਨੂੰ ਦੀਵਾਲੀ?
ਦੀਵਾਲੀ ਦੇ ਬਸ ਸੁਨੇਹਾ ਹੀ ਦੇਣਾ ਚਾਹੁੰਦੇ ਹਾਂ ਜੀ, ਆਪਣਾ ਧਿਆਨ ਰੱਖੋ, ਠੀਕ ਹੈ ਜੀ। ਬਾਕੀ ਬਸ ਜੀ।
ਤਾਂ ਸੁਣਿਆ ਤੁਸੀਂ ਬਾਈ ਉਹਨਾਂ ਨੇ ਇਹ ਕਿਹਾ ਕਿ ਵਧੀਆ ਤਰੀਕੇ ਨਾਲ ਜਿਹੜੀ ਦੀਵਾਲੀ ਆ ਉਹ ਮਨਾਈ ਜਾਵੇ, ਪੂਰੀ ਸੇਫ ਰਹਿ ਕੇ। ਬਾਈ ਉਹਨਾਂ ਦੇ ਕੋਲ ਹਰ ਤਰ੍ਹਾਂ ਦੀ ਜਿਹੜੀ ਵੈਰਾਈਟੀ ਅਸੀਂ ਤੁਹਾਨੂੰ ਦਿਖਾ ਦਿੰਦੇ ਆ। ਦੁਕਾਨ ਦੇ ਵਿੱਚ ਤੁਸੀਂ ਕਿਸੇ ਵੀ ਤਰ੍ਹਾਂ ਦੇ ਜਿਹੜੇ ਪਟਾਕੇ ਇੱਥੋਂ ਖਰੀਦ ਸਕਦੇ ਹੋ। ਇਹ Kurali ਦੀਆਂ ਅ, ਉਹ ਦੁਕਾਨਾਂ ਨੇ ਹੋਲਸੇਲ ਰੇਟ ਤੇ ਜਿੱਥੋਂ ਤੁਸੀਂ ਪਟਾਕੇ ਖਰੀਦ ਸਕਦੇ ਹੋ। ਬਹੁਤ ਦੂਰ ਦਰਾਡੇ ਤੋਂ ਲੋਕ ਹੈ ਜਿਹੜੇ ਇੱਥੇ ਅ, ਪਟਾਕੇ ਖਰੀਦਣ ਦੇ ਲਈ ਆਉਂਦੇ ਨੇ। ਦਿੱਲੀ ਤੋਂ ਆਏ ਸੀ ਬਾਈ, ਉਹਨਾਂ ਨਾਲ ਅਸੀਂ ਤੁਹਾਡੀ ਗੱਲਬਾਤ ਕਰਾਈ ਆ। ਹਿਮਾਚਲ, ਦਿੱਲੀ, ਹਰਿਆਣਾ, ਅ, ਹੋਰ ਬਹੁਤ ਦੂਰੋਂ ਦੂਰੋਂ ਜਿਹੜੇ ਲੋਕ ਇੱਥੇ ਪਟਾਕੇ ਖਰੀਦਣ ਲਈ ਆਉਂਦੇ ਨੇ। ਹੋਰ ਮਾਰਕੀਟ ਦੇ ਵਿੱਚ ਕਿਸ ਤਰ੍ਹਾਂ ਦੀ ਜਿਹੜੀ ਰੌਣਕ ਹੈ ਜਾਂ ਕਿਸ ਤਰ੍ਹਾਂ ਕਸਟਮਰ ਦਾ ਜਿਹੜਾ ਰੁਝਾਨ ਆ ਪਟਾਕੇ ਖਰੀਦਣ ਦੇ ਵਿੱਚ ਜਾਂ ਹੋਰ ਚੀਜ਼ਾਂ ਖਰੀਦਣ ਲਈ ਇਸ ਵਾਰ ਦੀ ਦੀਵਾਲੀ ਤੇ, ਅਸੀਂ ਤੁਹਾਨੂੰ ਉਹ ਵੀ ਸਾਰਾ ਅ, ਦਿਖਾਉਂਦੇ ਰਵਾਂਗੇ। ਲਗਾਤਾਰ ਬਣੇ ਰਹੋ ਤੁਸੀਂ Nirpakh Post ਦੇ ਨਾਲ।